Hello all of you, I hope ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਦੇ ਆਪਣੇ ਜਿਹੜੇ ਨੋਟਸ ਹੈ ਜੀ, ਉਹ ਹੈਗੇ ਆ ਜੀ pstet ਦੇ ਨਾਲ। pstet ਦੇ ਵਿੱਚ ਸਬਜੈਕਟ ਹੈਗਾ ਜੀ Punjabi Language, ਉਹਦੇ ਨਾਲ ਸੰਬੰਧਿਤ ਮੈਂ ਤੁਹਾਨੂੰ ਨੋਟਸ ਜਿਹੜੇ ਆ ਉਹ ਪ੍ਰੋਵਾਈਡ ਕਰਵਾ ਰਹੀ ਹਾਂ। ਇਹ ਟੌਪਿਕ ਨੇ, ਇਹ ਮੇਰਾ ਮਕਸਦ ਸਿਰਫ ਤੁਹਾਡੀ ਹੈਲਪ ਕਰਨਾ ਹੈ। ਸੋ ਮੈਂ ਕੋਸ਼ਿਸ਼ ਕਰ ਰਹੀ ਹਾਂ ਕਿ ਤੁਹਾਨੂੰ ਵੱਧ ਤੋਂ ਵੱਧ ਮੈਂ ਵੀਡੀਓਜ਼ ਪ੍ਰੋਵਾਈਡ ਕਰਵਾ ਸਕਾਂ ਤਾਂ ਜੋ ਤੁਹਾਡੀ ਹੈਲਪ ਹੋ ਸਕੇ। ਸੋ ਅੱਜ ਆਪਾਂ ਜਿਹੜਾ ਪੜਾਂਗੇ, ਯੋਜਕ ਦੇ ਬਾਰੇ ਦੇ ਵਿੱਚ ਪੜਾਂਗੇ ਤੇ ਆਪਣੀ ਪਲੇਲਿਸਟ ਅਲੱਗ ਤੋਂ ਬਣੀਆਂ ਹੋਈਆਂ ਨੇ, ਜਿਹਦੇ ਵਿੱਚ ਸੀਕੁਐਂਸ ਵਾਈਜ਼ ਜਿਹੜੀਆਂ ਵੀਡੀਓਜ਼ ਆ ਉਹ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ। ਸੋ ਜ਼ਰੂਰ ਤੁਹਾਡੀ ਹੈਲਪ ਕਰਨਗੀਆਂ। ਵੀਡੀਓ ਤੁਹਾਨੂੰ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਵੀ ਜ਼ਰੂਰ ਕਰਿਆ ਕਰੋ ਆਪਣੇ ਫਰੈਂਡਸ ਦੇ ਨਾਲ WhatsApp group ਦੇ ਵਿੱਚ। ਤੇ ਜੇਕਰ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰ ਦਿਓ, ਤਾਂ ਜੋ ਜਦੋਂ ਵੀ ਮੈਂ ਨਵੀਆਂ ਵੀਡੀਓਜ਼ ਅਪਲੋਡ ਕਰਾਂ ਤਾਂ ਉਹਨਾਂ ਦੇ ਜਿਹੜੇ ਨੋਟੀਫਿਕੇਸ਼ਨ ਹੈ ਜੀ ਉਹ ਤੁਹਾਡੇ ਤੱਕ ਜਿਹੜੇ ਪਹੁੰਚ ਸਕਣ। ਸੋ ਫਰਸਟ ਆਪਾਂ ਜਿਹੜਾ ਸਟਾਰਟ ਹੈ ਉਹ ਕਰਦੇ ਹਾਂ ਜੀ ਯੋਜਕ ਦੇ ਬਾਰੇ ਦੇ ਵਿੱਚ ਆਪਾਂ ਜਿਹੜਾ ਪੜ੍ਹਨਾ ਹੈ ਜੀ, ਯੋਜਕ ਦੇ ਬਾਰੇ ਦੇ ਵਿੱਚ, ਠੀਕ ਹੈ ਜੀ। ਸੋ ਇਹਦੇ ਵਿੱਚ ਫਰਸਟ ਹੈ ਜੀ, ਜਦੋਂ ਵਾਕਾਂ ਉਪਵਾਕਾਂ ਨੂੰ ਆਪਸ ਵਿੱਚ ਜਿਹੜਾ ਜੋੜਦਾ ਹੈ ਤਾਂ ਉਸ ਨੂੰ ਯੋਜਕ ਕਿਹਾ ਜਾਂਦਾ। ਯੋਜਕ ਕੀ ਹੈ ਜੀ? ਯੋਜਕ ਕੀ ਕਰਦਾ ਜੀ? ਵਾਕਾਂ ਤੇ ਉਪਵਾਕਾਂ ਨੂੰ ਆਪਸ ਦੇ ਵਿੱਚ ਜੋੜਦਾ ਹੈ। ਯੋਜਕ ਦਾ ਕੀ ਕੰਮ ਹੈ ਕਿ ਯੋਜਕ ਕੀ ਕਰਦਾ ਜੀ? ਵਾਕਾਂ ਤੇ ਉਪਵਾਕਾਂ ਨੂੰ ਆਪਸ ਦੇ ਵਿੱਚ ਜੋੜਦਾ ਹੈ ਤਾਂ ਉਸ ਨੂੰ ਜਿਹੜਾ ਯੋਜਕ ਹੈ ਉਹ ਆਖਦੇ ਹਨ। ਯੋਜਕ ਕੀ ਹੈ? ਯੋਜਕ ਕੀ ਹੈ ਜੀ? ਜੋ ਵਾਕਾਂ ਤੇ ਉਪਵਾਕਾਂ ਨੂੰ ਆਪਸ ਵਿੱਚ ਜੋੜਦਾ ਹੈ ਤਾਂ ਉਸ ਨੂੰ ਜਿਹੜਾ ਯੋਜਕ ਹੈ ਉਹ ਆਖਦੇ ਹਨ। ਯੋਜਕ ਵਾਕਾਂ ਅਤੇ ਉਪਵਾਕਾਂ ਨੂੰ ਆਪਸ ਦੇ ਵਿੱਚ ਜੋੜਦਾ ਹੈ, ਉਸ ਨੂੰ ਜਿਹੜਾ ਯੋਜਕ ਉਹ ਆਖਦੇ ਹਨ। ਠੀਕ ਹੈ, ਯੋਜਕ ਦੀ ਗੱਲ ਕਰੀਏ, ਜਦੋਂ ਵਾਕਾਂ ਉਪਵਾਕਾਂ ਨੂੰ ਆਪਸ ਯੋਜਕ ਵਾਕਾਂ ਉਪਵਾਕਾਂ ਨੂੰ ਆਪਸ ਵਿੱਚ ਜੋੜਦਾ ਤਾਂ ਉਸ ਨੂੰ ਯੋਜਕ ਆਖਦੇ ਹਨ। ਯੋਜਕ ਅੱਗੋਂ ਕਿੰਨੀ ਪ੍ਰਕਾਰ ਦਾ ਹੈ? ਯੋਜਕ ਅੱਗੋਂ ਕਿੰਨੀ ਪ੍ਰਕਾਰ ਦਾ ਹੈ? ਦੋ। ਯੋਜਕ ਦੀਆਂ ਜੇਕਰ ਕਿਸਮਾਂ ਦੀ ਗੱਲ ਕਰੀਏ, ਯੋਜਕ ਦੇ ਪ੍ਰਕਾਰ ਦੀ ਗੱਲ ਕਰੀਏ ਤਾਂ ਯੋਜਕ ਕਿੰਨੀ ਪ੍ਰਕਾਰ ਦਾ ਹੈ? ਦੋ ਹੈ। ਠੀਕ ਹੈ, ਕਿਹੜਾ ਕਿਹੜਾ ਜੀ? ਸਮਾਨ ਯੋਜਕ ਹੈ ਜੀ, ਇੱਕ ਅਧੀਨ ਯੋਜਕ ਹੈ। ਸਮਾਨ ਯੋਜਕ ਹੈ ਤੇ ਇੱਕ ਹੁੰਦਾ ਜੀ ਅਧੀਨ ਯੋਜਕ ਹੈ। ਠੀਕ ਹੈ, ਯੋਜਕ ਕਿੰਨੀ ਪ੍ਰਕਾਰ ਦੇ ਹੁੰਦੇ ਅੱਗੋਂ? ਤਾਂ ਯੋਜਕ ਅੱਗੋਂ ਜਿਹੜੇ ਦੋ ਪ੍ਰਕਾਰ ਦੇ ਹੁੰਦੇ ਨੇ। ਯੋਜਕ ਅੱਗੋਂ ਦੋ ਪ੍ਰਕਾਰ ਦੇ ਨੇ, ਇੱਕ ਹੁੰਦਾ ਜੀ ਸਮਾਨ ਯੋਜਕ, ਇੱਕ ਹੁੰਦਾ ਜੀ ਅਧੀਨ ਯੋਜਕ। ਠੀਕ ਹੈ, ਵਿਆਕਰਨ ਦੇ ਆਧਾਰ ਤੇ ਜਿਹੜੀ ਯੋਜਕਾਂ ਦੀ ਜਿਹੜੀ ਵੰਡ ਹੋਈ ਹੋਈ ਹੈ ਉਹ ਕਿੰਨੇ ਪ੍ਰਕਾਰ ਦੀ ਹੈ? ਦੋ ਪ੍ਰਕਾਰ ਦੇ। ਵਿਆਕਰਨ ਦੇ ਆਧਾਰ ਤੇ ਯੋਜਕ ਜਿਹੜੇ ਕਿੰਨੀ ਪ੍ਰਕਾਰ ਦੇ ਹੁੰਦੇ ਨੇ? ਵਿਆਕਰਨ ਦੇ ਆਧਾਰ ਤੇ ਜਿਹੜੇ ਯੋਜਕ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਦੋ ਪ੍ਰਕਾਰ ਦੇ ਹੁੰਦੇ ਨੇ ਵਿਆਕਰਨ ਦੇ ਆਧਾਰ ਤੇ। ਕਿਹੜੇ ਕਿਹੜੇ ਨੇ? ਇੱਕ ਕਾਰਜ ਦੇ ਆਧਾਰ ਤੇ ਹੁੰਦੇ ਨੇ ਯੋਜਕ, ਇੱਕ ਕਾਰਜ ਦੇ ਆਧਾਰ ਤੇ ਹੁੰਦੇ ਨੇ ਯੋਜਕ ਤੇ ਇੱਕ ਹੁੰਦੇ ਆ ਜੀ ਬਣਤਰ ਦੇ ਆਧਾਰ ਤੇ। ਠੀਕ ਹੈ, ਕਾਰਜ ਦੇ ਆਧਾਰ ਤੇ ਯੋਜਕ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਸਮਾਨ ਯੋਜਕ ਹੁੰਦੇ ਨੇ, ਇੱਕ ਅਧੀਨ ਯੋਜਕ ਹੁੰਦੇ ਨੇ। ਕਾਰਜ ਦੇ ਆਧਾਰ ਤੇ ਯੋਜਕ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਸਮਾਨ ਯੋਜਕ ਤੇ ਅਧੀਨ ਯੋਜਕ। ਸੋ ਬਣਤਰ ਦੇ ਆਧਾਰ ਤੇ ਯੋਜਕ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਇਕਹਿਰੇ ਯੋਜਕ, ਸੰਯੁਕਤ ਯੋਜਕ ਤੇ ਸਹਿ ਸੰਬੰਧੀ ਜਾਂ ਟੁੱਟਵੇਂ ਯੋਜਕ।
ਸੋ ਕਾਰਜ ਦੇ ਆਧਾਰ ਤੇ ਜੇਕਰ ਆਪਾਂ ਯੋਜਕ ਦੀ ਗੱਲ ਕਰੀਏ, ਕਾਰਜ ਦੇ ਆਧਾਰ ਤੇ ਯੋਜਕ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਸਮਾਨ ਯੋਜਕ ਤੇ ਅਧੀਨ ਯੋਜਕ। ਕਾਰਜ ਦੇ ਆਧਾਰ ਤੇ ਯੋਜਕ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਇੱਕ ਤਾਂ ਹੁੰਦੇ ਨੇ ਕਾਰਜ ਦੇ ਆਧਾਰ ਤੇ ਸਮਾਨ ਯੋਜਕ ਹੁੰਦੇ ਨੇ, ਇੱਕ ਅਧੀਨ ਯੋਜਕ ਹੁੰਦੇ ਨੇ, ਠੀਕ ਹੈ। ਕਾਰਜ ਦੇ ਆਧਾਰ ਤੇ ਗੱਲ ਕਰੀਏ ਤਾਂ ਬਣਤਰ ਦੇ ਆਧਾਰ ਤੇ ਜੇਕਰ ਆਪਾਂ ਯੋਜਕ ਦੀ ਗੱਲ ਕਰੀਏ ਤਾਂ ਬਣਤਰ ਦੇ ਆਧਾਰ ਤੇ ਜਿਹੜੇ ਯੋਜਕ ਨੇ ਉਹ ਇਕਹਿਰੇ ਯੋਜਕ ਹੁੰਦੇ ਨੇ, ਇੱਕ ਸੰਯੁਕਤ ਯੋਜਕ ਹੁੰਦੇ ਨੇ, ਇੱਕ ਸਹਿ ਸੰਬੰਧੀ ਜਾਂ ਟੁੱਟਵੇਂ ਯੋਜਕ ਹੁੰਦੇ ਨੇ, ਠੀਕ ਹੈ ਜੀ। ਬਣਤਰ ਦੇ ਆਧਾਰ ਤੇ ਤਿੰਨ ਪ੍ਰਕਾਰ ਦੇ ਯੋਜਕ ਹੁੰਦੇ ਨੇ, ਇਕਹਿਰੇ ਯੋਜਕ ਹੁੰਦੇ ਨੇ, ਸੰਯੁਕਤ ਯੋਜਕ ਹੁੰਦੇ ਨੇ, ਸਹਿ ਸੰਬੰਧੀ ਜਾਂ ਟੁੱਟਵੇਂ ਜਿਹੜੇ ਯੋਜਕ ਹੈ ਉਹ ਹੁੰਦੇ ਨੇ, ਠੀਕ ਹੈ। ਬਣਤਰ ਦੇ ਆਧਾਰ ਤੇ ਜੇਕਰ ਗੱਲ ਕਰੀਏ, ਇਕਹਿਰੇ ਯੋਜਕ, ਸੰਯੁਕਤ ਯੋਜਕ ਤੇ ਸਹਿ ਸੰਬੰਧੀ ਜਾਂ ਟੁੱਟਵੇਂ ਯੋਜਕ, ਠੀਕ ਹੈ, ਤਿੰਨ ਪ੍ਰਕਾਰ ਦੇ ਹੁੰਦੇ ਨੇ ਬਣਤਰ ਦੇ ਆਧਾਰ ਤੇ। ਵਿਆਕਰਨ ਦੇ ਆਧਾਰ ਤੇ ਜੇਕਰ ਆਪਾਂ ਯੋਜਕਾਂ ਦੀ ਜੇਕਰ ਵੰਡ ਦੀ ਗੱਲ ਕਰੀਏ, ਵਿਆਕਰਨ ਦੇ ਆਧਾਰ ਤੇ ਯੋਜਕਾਂ ਦੀ ਵੰਡ ਦੀ ਗੱਲ ਕਰੀਏ ਤਾਂ ਦੋ ਪ੍ਰਕਾਰ ਦੇ ਹੁੰਦੇ ਨੇ, ਕਾਰਜ ਦੇ ਆਧਾਰ ਤੇ ਯੋਜਕ ਤੇ ਬਣਤਰ ਦੇ ਆਧਾਰ ਤੇ, ਠੀਕ ਹੈ। ਕਾਰਜ ਦੇ ਆਧਾਰ ਤੇ ਸਮਾਨ ਯੋਜਕ ਤੇ ਅਧੀਨ ਯੋਜਕ, ਕਾਰਜ ਦੇ ਆਧਾਰ ਤੇ ਸਮਾਨ ਯੋਜਕ ਤੇ ਅਧੀਨ ਯੋਜਕ, ਬਣਤਰ ਦੇ ਆਧਾਰ ਤੇ ਇਕਹਿਰੇ ਯੋਜਕ, ਸੰਯੁਕਤ ਯੋਜਕ ਤੇ ਸਹਿ ਸੰਬੰਧੀ ਜਾਂ ਟੁੱਟਵੇਂ ਯੋਜਕ। ਨੈਕਸਟ ਹੈ ਜੀ ਯੋਜਕੀ ਜੇਕਰ ਸ਼ਬਦਾਂ ਦੀ ਗੱਲ ਕਰੀਏ, ਯੋਜਕੀ ਸ਼ਬਦ ਕਿਹੜੇ ਕਿਹੜੇ ਨੇ, ਠੀਕ ਹੈ ਜੀ, ਉਹਨਾਂ ਦੀ ਆਪਾਂ ਗੱਲ ਕਰਦੇ ਹਾਂ। ਯੋਜਕੀ ਸ਼ਬਦਾਂ ਦੇ ਵਿੱਚ ਕਿਹੜੇ ਕਿਹੜੇ ਆ ਗਏ ਜੀ? ਕੀ, ਕੀ, ਕਿਉਂਕਿ, ਇਸ ਲਈ, ਤਾਂ ਕਿ, ਫਿਰ ਵੀ, ਭਾਵੇਂ ਕਿ, ਅਤੇ, ਤੇ, ਪਰ ਜਾਂ ਇਸ ਕਰਕੇ। ਇਹ ਸਾਰੇ ਕੀ ਨੇ? ਯੋਜਕੀ ਸ਼ਬਦ ਨੇ ਜਿਹੜੇ ਜੋੜਦੇ ਨੇ ਵਾਕਾਂ ਵਾਕਾਂਸ਼ਾਂ ਨੂੰ ਆਪਸ ਦੇ ਵਿੱਚ, ਜਿਵੇਂ ਕਿ, ਕਿਉਂਕਿ, ਇਸ ਲਈ, ਤਾਂ ਕਿ, ਫਿਰ ਵੀ, ਭਾਵੇਂ ਕਿ, ਅਤੇ, ਤੇ, ਪਰ ਜਾਂ ਇਸ ਕਰਕੇ, ਠੀਕ ਹੈ। ਸਮਾਨ ਯੋਜਕ ਕੀ ਹੁੰਦੇ ਨੇ? ਜਿਹੜੇ ਕਿ ਸਮਾਨ ਰੂਪ ਦੇ ਵਿੱਚ ਜਿਹੜੇ ਵੰਡਦੇ ਨੇ ਆਪਸ ਦੇ ਵਿੱਚ। ਜਿਵੇਂ ਸਮਾਨ ਯੋਜਕ ਕਿਵੇਂ ਨੇ? ਜਿਵੇਂ ਅਤੇ, ਅਤੇ, ਤੇ, ਪਰ ਜਾਂ, ਅਤੇ, ਅਤੇ, ਤੇ, ਪਰ ਜਾਂ। ਜਿਵੇਂ ਰਾਮ ਤੇ ਸ਼ਾਮ ਪੜ੍ਹਦੇ ਹਨ, ਰਾਮ ਤੇ ਸ਼ਾਮ ਕੀ ਨੇ? ਉਹ ਪੜ੍ਹਦੇ ਨੇ, ਠੀਕ ਹੈ। ਸਮਾਨ ਯੋਜਕ ਕਿਹੜੇ ਕਿਹੜੇ ਨੇ? ਸਮਾਨ ਯੋਜਕ ਦੀ ਗੱਲ ਕਰੀਏ ਤਾਂ ਇਹ ਜਿਹੜੇ ਚਾਰ ਪ੍ਰਕਾਰ, ਸਮਾਨ ਯੋਜਕ ਚਾਰ ਪ੍ਰਕਾਰ ਦੇ ਨੇ, ਅਤੇ, ਤੇ, ਪਰ ਜਾਂ, ਅਤੇ, ਤੇ, ਪਰ ਜਾਂ। ਜਿਵੇਂ ਰਾਮ ਤੇ ਜਿਹੜੇ ਸ਼ਾਮ ਹੈ ਉਹ ਪੜ੍ਹਦੇ ਹਨ, ਤਾਂ ਇਹ ਕੀ ਹੋ ਗਏ ਜਿਹੜੇ ਸਮਾਨ ਯੋਜਕ ਹੈ ਜੀ। ਸਮਾਨ ਯੋਜਕ ਹੈ, ਸਮਾਨ ਯੋਜਕ ਹੈ ਜੀ ਅਤੇ, ਤੇ, ਪਰ ਜਾਂ, ਅਤੇ, ਤੇ, ਪਰ ਜਾਂ। ਜਿਵੇਂ ਰਾਮ ਤੇ ਸ਼ਾਮ ਜਿਹੜੇ ਆ, ਰਾਮ ਤੇ ਸ਼ਾਮ ਪੜ੍ਹਦੇ ਹਨ, ਤਾਂ ਸਮਾਨ ਯੋਜਕ ਨੇ। ਅਧੀਨ ਯੋਜਕ ਦੀ ਗੱਲ ਕਰੀਏ ਤਾਂ ਅਧੀਨ ਯੋਜਕ ਕੀ ਨੇ? ਇਸ ਲਈ, ਇਸ ਕਰਕੇ, ਕਿਉਂਕਿ, ਕੀ, ਭਾਵੇਂ ਕਿ, ਤਾਂ ਕਿ। ਅਧੀਨ ਯੋਜਕ ਕੀ ਨੇ? ਅਧੀਨ ਯੋਜਕ ਕਿਹੜੇ ਹੁੰਦੇ ਨੇ? ਅਧੀਨ ਯੋਜਕ ਕਿਹੜੇ ਹੁੰਦੇ ਨੇ? ਇਸ ਲਈ, ਇਸ ਕਰਕੇ, ਕਿਉਂਕਿ, ਕੀ, ਭਾਵੇਂ ਕਿ, ਤਾਂ ਕਿ। ਅਧੀਨ ਯੋਜਕ, ਅਧੀਨ ਯੋਜਕ ਕਿਹੜੇ ਨੇ? ਇਸ ਲਈ, ਅਧੀਨ ਯੋਜਕ ਕਿਹੜੇ ਹੁੰਦੇ ਨੇ? ਇਸ ਲਈ, ਇਸ ਕਰਕੇ, ਕਿਉਂਕਿ, ਕੀ, ਭਾਵੇਂ ਕਿ, ਤਾਂ ਕਿ, ਠੀਕ ਹੈ। ਅਧੀਨ ਯੋਜਕ ਨੇ ਜੀ, ਇਹ ਅਧੀਨ ਯੋਜਕ ਹੈ।
ਇਸ ਲਈ, ਇਸ ਕਰਕੇ, ਕਿਉਂਕਿ, ਕੀ, ਭਾਵੇਂ ਕਿ, ਤਾਂ ਕਿ, ਜਿਹੜੇ ਅਧੀਨ ਕਰਦੇ ਆ, ਇੱਕ ਵਾਕ ਨੂੰ ਦੂਸਰੇ ਦੇ ਜਿਹੜਾ ਅਧੀਨ ਕਰਦੇ ਆ, ਠੀਕ ਹੈ। ਉਸ ਤੋਂ ਅੱਗੇ ਜੀ ਇਕਹਿਰੇ ਯੋਜਕ। ਇਕਹਿਰੇ ਯੋਜਕ ਕਿਹੜੇ ਨੇ? ਅਤੇ, ਤੇ, ਪਰ, ਜਾਂ, ਕੀ, ਠੀਕ ਹੈ, ਇਹ ਇਕਹਿਰੇ ਯੋਜਕ ਨੇ। ਸੰਯੁਕਤ ਯੋਜਕ ਕਿਹੜੇ ਨੇ? ਜਿਵੇਂ ਇਸ ਲਈ, ਇਸ ਕਰਕੇ, ਕਿਉਂਕਿ, ਭਾਵੇਂ ਕਿ। ਸਹਿ ਸੰਬੰਧੀ ਜਾਂ ਟੁੱਟਵੇਂ ਯੋਜਕ ਕਿਹੜੇ ਨੇ? ਫਿਰ ਵੀ, ਤਾਂ ਵੀ, ਠੀਕ ਹੈ, ਫਿਰ ਵੀ, ਤਾਂ ਵੀ। ਸਹਿ ਸੰਬੰਧੀ ਜਾਂ ਟੁੱਟਵੇਂ ਯੋਜਕ ਕਿਹੜੇ ਨੇ? ਸਹਿ ਸੰਬੰਧੀ ਜਾਂ ਟੁੱਟਵੇਂ ਯੋਜਕ, ਸਹਿ ਸੰਬੰਧੀ ਜਾਂ ਟੁੱਟਵੇਂ ਯੋਜਕ ਕਿਹੜੇ ਨੇ? ਫਿਰ ਵੀ, ਤਾਂ ਵੀ, ਠੀਕ ਹੈ। ਦਬਾਅਵਾਚੀ ਸ਼ਬਦ ਦੋ ਤਰ੍ਹਾਂ ਦੇ ਨਾਲ ਬਣਦੇ ਨੇ, ਜਿਵੇਂ ਹੀ ਤੇ ਵੀ, ਠੀਕ ਹੈ, ਟੁੱਟਵੇਂ ਯੋਜਕ ਹੈ ਜੀ। ਸੋ ਇਹ ਸੀਗਾ ਜੀ ਯੋਜਕ ਹੈ। ਯੋਜਕ ਦੀਆਂ ਜਿਹੜੀਆਂ ਨੇ ਉਹਦਾ ਅਰਥ ਹੈ ਤੇ ਉਹਦੇ ਪ੍ਰਕਾਰ ਨੇ, ਠੀਕ ਹੈ। ਜਦੋਂ ਵਾਕਾਂ ਉਪਵਾਕਾਂ ਨੂੰ ਆਪਸ ਵਿੱਚ ਜਿਹੜਾ ਜੋੜਿਆ ਜਾਂਦਾ ਤਾਂ ਉਸਨੂੰ ਕੀ ਕਹਿੰਦੇ ਆ? ਯੋਜਕ ਆਖਦੇ ਹਨ। ਜਦੋਂ ਵਾਕਾਂ ਉਪਵਾਕਾਂ ਨੂੰ ਆਪਸ ਵਿੱਚ ਜੋੜਿਆ ਜਾਂਦਾ ਹੈ, ਜਦੋਂ ਵਾਕਾਂ ਉਪਵਾਕਾਂ ਨੂੰ ਆਪਸ ਵਿੱਚ ਜੋੜਿਆ ਜਾਂਦਾ ਹੈ ਤਾਂ ਉਹਨਾਂ ਨੂੰ ਜਿਹੜਾ ਯੋਜਕ ਉਹ ਆਖਦੇ ਹਨ। ਯੋਜਕ ਅੱਗੋਂ ਜਿਹੜੇ ਦੋ ਪ੍ਰਕਾਰ ਦੇ ਹੁੰਦੇ ਨੇ, ਦੋ ਪ੍ਰਕਾਰ ਦੇ ਨੇ, ਸਮਾਨ ਯੋਜਕ ਤੇ ਅਧੀਨ ਯੋਜਕ। ਯੋਜਕ ਅੱਗੋਂ ਕਿੰਨੀ ਪ੍ਰਕਾਰ ਦੇ ਹੁੰਦੇ ਨੇ? ਦੋ ਪ੍ਰਕਾਰ ਦੇ ਹੁੰਦੇ ਨੇ, ਸਮਾਨ ਯੋਜਕ ਤੇ ਅਧੀਨ ਯੋਜਕ। ਵਿਆਕਰਨ ਦੇ ਆਧਾਰ ਤੇ ਯੋਜਕਾਂ ਦੀ ਵੰਡ ਕਿੰਨੀ ਪ੍ਰਕਾਰ ਦੀ ਹੈ ਜੀ? ਦੋ ਪ੍ਰਕਾਰ ਦੀ ਹੈ। ਕਾਰਜ ਦੇ ਆਧਾਰ ਤੇ ਤੇ ਬਣਤਰ ਦੇ ਆਧਾਰ ਤੇ ਸਮਾਨ ਯੋਜਕ ਤੇ ਅਧੀਨ ਯੋਜਕ। ਕਾਰਜ ਦੇ ਆਧਾਰ ਤੇ ਸਮਾਨ ਯੋਜਕ ਤੇ ਅਧੀਨ ਯੋਜਕ। ਬਣਤਰ ਦੇ ਆਧਾਰ ਤੇ ਇਕਹਿਰੇ ਯੋਜਕ ਹੈ, ਸੰਯੁਕਤ ਯੋਜਕ ਹੈ ਤੇ ਸਹਿ ਸੰਬੰਧੀ ਜਾਂ ਟੁੱਟਵੇਂ ਯੋਜਕ ਹੈ, ਠੀਕ ਹੈ ਜੀ। ਤੇ ਇਹਨਾਂ ਦੇ ਬਾਰੇ ਦੇ ਵਿੱਚ ਆਪਾਂ ਜਿਹੜੀ ਅੱਗੇ ਗੱਲ ਆ ਉਹ ਕੀਤੀ ਹੈ। ਯੋਜਕੀ ਜਿਹੜੇ ਆਪਸ ਦੇ ਵਿੱਚ ਜੋੜਦੇ ਨੇ, ਸਮਾਨ ਜਿਹੜਾ ਇੱਕੋ ਜਿਹਾ ਵੰਡਦੇ ਨੇ ਦੋਨੋਂ ਸਟੇਟਮੈਂਟ ਨੂੰ, ਅਧੀਨ ਯੋਜਕ ਜਿਹੜਾ ਇੱਕ ਸਟੇਟਮੈਂਟ ਦੂਸਰੇ ਦੇ ਅਧੀਨ ਕਰਦੇ ਨੇ, ਇਕਹਿਰੇ ਯੋਜਕ ਜਿਹੜੇ ਇਕੱਲੇ ਹੀ ਵਰਤੇ ਜਾਂਦੇ ਨੇ, ਸੰਯੁਕਤ ਯੋਜਕ ਜਿਹੜੇ ਇਕੱਠੇ ਜਿਹੜੇ ਵਰਤੇ ਜਾਂਦੇ ਨੇ, ਹਨਾ, ਜਿਵੇਂ ਇਸ ਲਈ ਦੋ ਦੋ ਸ਼ਬਦ ਹੋ ਗਏ। ਸਹਿ ਸੰਬੰਧੀ ਜਾਂ ਟੁੱਟਵੇਂ ਯੋਜਕ ਜਿਵੇਂ ਫਿਰ ਵੀ, ਤਾਂ ਵੀ, ਜਿਹੜਾ ਤੋੜ ਕੇ ਜਿਹੜਾ ਸਟੇਟਮੈਂਟ ਨੂੰ ਤੋੜਦੇ ਨੇ, ਹਨਾ। ਸੋ ਉਹ ਕੀ ਹੋ ਗਏ? ਸਹਿ ਸੰਬੰਧੀ ਜਾਂ ਟੁੱਟਵੇਂ ਯੋਜਕ ਹੋ ਗਏ। ਸੋ ਇਹ ਸੀਗਾ ਜੀ ਆਪਣੀ ਜਿਹੜੀ ਕੰਪਲੀਟ ਵੀਡੀਓ ਯੋਜਕ ਦੇ ਨਾਲ ਸੰਬੰਧਿਤ। ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ, ਤੇ ਚੈਨਲ ਨੂੰ ਜੇਕਰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਦੀ ਨਾਲ ਜਿਹੜਾ ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰ ਦਿਓ ਤਾਂ ਜੋ ਜਦੋਂ ਵੀ ਮੈਂ ਨਵੀਆਂ ਵੀਡੀਓਜ਼ ਅਪਲੋਡ ਕਰਾਂ ਤਾਂ ਉਹਨਾਂ ਦੇ ਨੋਟੀਫਿਕੇਸ਼ਨ ਹੈ ਜੀ ਉਹ ਤੁਹਾਡੇ ਤੱਕ ਪਹੁੰਚ ਸਕਣ। Thanks for watching.